ਦੇਖ ਤੇ ਜਿਸ ਦਿਨ ਦੀ ਇਹ ਕਰੋਪੀ ਸ਼ੁਰੂ ਹੋਈ ਆ, ਉਸੇ ਦਿਨ ਦੀ ਰਹੇ ਆ। ਔਰ ਟੀਮਾਂ ਵੀ ਬਾਪੂ ਲਾਲ ਬਾਦਸ਼ਾਹ ਦਰਬਾਰ ਵੱਲੋਂ ਡੇਲੀ ਦੋ ਚਾਰ ਜਗ੍ਹਾ ਜਾਂਦੀਆਂ ਸਨ। ਜਿਵੇਂ ਉੱਥੇ ਫੋਰ ਐਗਜ਼ਾਮਪਲ ਜਲੰਧਰੋਂ ਨਕੋਦਰ ਜਾਈਏ ਤੇ ਵੇਈਂ ਆਉਂਦੀ ਹੈ। ਵੇਈਂ ਤੇ ਕੁੱਲੀਆਂ 'ਚ ਬਹੁਤ ਸਾਰੇ ਲੋਕ ਰਹਿੰਦੇ ਸੀ, ਉੱਥੇ ਕੋਈ ਪਹੁੰਚਿਆ ਨਹੀਂ, ਭੁੱਖ ਨਾਲ ਮਰ ਰਹੇ ਸੀ ਸਾਰੇ। ਫਿਰ ਸਾਡੇ ਐਮਐਲਏ ਸਾਹਿਬਾ ਬੀਬੀ ਜੀ, ਬੀਬੀ ਮਾਨ, ਇੰਦਰਜੀਤ ਕੌਰ ਮਾਨ ਸਾਹਿਬਾ ਨੇ ਦੱਸਿਆ, ਹੋਰ ਲੋਕਾਂ ਨੇ ਦੱਸਿਆ, ਫਿਰ ਇੱਕਦਮ ਲੰਗਰ ਪਹੁੰਚਾਇਆ ਔਰ ਉਹਨਾਂ ਦੇ ਰਹਿਣ ਦਾ ਵੀ ਇੰਤਜ਼ਾਮ ਕੀਤਾ। ਫਿਰ ਹੋਰ ਬਹੁਤ ਸਾਰੇ ਬੇਸ਼ੁਮਾਰ ਪਿੰਡਾਂ 'ਚ ਡੇਲੀ ਦੋ ਚਾਰ ਟੀਮਾਂ ਜਾਂਦੀਆਂ ਸੀ। ਫਿਰ ਸਾਰੇ ਕਹਿਣ ਲੱਗੇ ਕਿ ਜਿੰਨੀ ਦੇਰ ਤੂੰ ਨਾ ਆਹ ਚਿਹਰਾ ਵਿਖਾਇਆ ਮੀਡੀਏ 'ਚ ਜਾਂ ਸੋਸ਼ਲ ਮੀਡੀਆ 'ਚ, ਤੇ ਅੱਜ ਕੱਲ੍ਹ ਕਹਿਣ ਲੱਗ ਪੈਂਦੇ, ਉਹ ਕਿੱਥੇ ਆ, ਉਹ ਖੜ੍ਹਾ ਨਹੀਂ ਹੋਇਆ ਪੰਜਾਬ ਨਾਲ ਜਾਂ ਇੱਦਾਂ। ਸਾਡੇ ਰਗਾਂ 'ਚ ਪੰਜਾਬ ਹੈ, ਸਾਡੇ ਖੂਨ 'ਚ ਪੰਜਾਬ ਹੈ, ਸਾਡੇ ਲੂੰ ਲੂੰ 'ਚ ਪੰਜਾਬ ਹੈ।